I'm going ਉਹ ਕਹਤਾ ਹੈ ਕਿ ਅੱਜ ਜਿਹੜਾ ਬੀਸੀ ਸਾਹਿਬ ਨੂੰ ਮੰਰਨ ਦੱਤਾ ਹੈ ਉਹ ਅੰਤਛਾ ਨਹੀਂ ਜਿਹੜੀ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇੱਥੇ ਕਈ ਸੰਤ ਜਨਾਬ ਸਿੰਘ ਨੂੰ ਖਰਦੇ ਨਹੀਂ ਉਹ ਡਿਬਿਊਰਗੜ੍ਹ ਜੇਲ੍ਹ ਤੋਂ ਤੰਦ ਕੀਤੇ ਹੋਏ ਨੇ ਔਰ ਉੱਥੇ ਗੁਰੂ ਅੰਸਾ ਦਾ ਭਾੜ ਕਰਦੇ ਹਨ ਇਹਦੇ ਨਾਲ ਸਾਨੂੰ ਸਾਡੇ ਧਾਰਮਿਕ ਤੌਰ ਤੇ ਬਹੁਤ ਖੇਸਪੁਈਆ ਔਰ ਅਸੀਂ ਇਹ ਗ੍ਰਹਿ ਵਿੱਚ ਨੂੰ ਇਹ ਤਾਰਨਾ ਵੀ ਕਰਦੇ ਹਾਂ ਕਿ ਤਾਬ ਨਹੀਂ ਸਾਡੀ ਕਿ ਮਤ ਭੁੱਲੋ ਕਿ ਤੁਸੀਂ ਲੋਹ ਦੇ ਹੋ ਕਰਦੇ ਨੁਕਤਾ ਜਿੰਨੀ ਸਾਡੀ ਕਾਹਮ ਦੀ ਕਰਦੇ ਹੋ ਸਾਡੇ ਲੀਟਰਾਂ ਦੀ ਕੀਮਤਾਰ ਕੁਝ ਕਰਦੇ ਹੋ ਇੱਥੇ ਬੜੇ ਉਹੋ ਚਲੇ ਗਏ ਨਹੀਂ ਇੱਥੇ ਮੀਰ ਮੰਨੂ ਅਰਗੇ ਚਲੇ ਗਏ ਨਹੀਂ ਜਿਹੜੇ ਹਜ਼ਾਰਾਂ ਸਿੱਖਾਂ ਨੂੰ ਉਹ ਕਤਲ ਕਰਦੇ ਤੇ ਪਰ ਤੁਸੀਂ ਤੱਕੀ ਦੇ ਪਾਣੀ ਹਰ ਹੋ ਕਿ ਤੁਸੀਂ ਉਹ ਚੀਜ਼ ਹੈ ਜਿਹੜੀ ਮੀਰ ਮੰਨੂ ਨਹੀਂ ਉਹ ਤਾਂ ਦੁਲ ਰਤਾਨੀ ਛਾ ਤੇ ਤੁਸੀਂ ਤਾਂ ਫਿਰ ਵੀ ਲੋਕਾਂ ਦੇ ਵਿੱਚੋਂ ਆਪਣੇ ਾਕਾਤਨ ਨੂੰ ਲੋਕ ਹਮੇਸ਼ਾ ਆਤਮ ਆਦਰ ਰੱਖੋ ਅਸੀਂ ਜਿਹੜੀ ਸੇ ਕੌਮ ਹੈ ਇਹ ਕਦੇ ਵੀ ਟੀਕੇ ਨਹੀਂ ਬੈਠਦੀ ਜੇ ਇਹ ਜੀ ਸਾਡੇ ਨਾਲ ਪਰਤਾਉ ਕਰੇ ਜਿੰਨਾ ਸਾਨੂੰ ਛੇੜਣਗੇ ਉਹਨਾਂ ਅਸੀਂ ਉੱਪਰ ਠਾਂਗੇ ਸਾਡੀ ਇਛਤਾ ਨਹੀਂ ਹੈ ਕਿ ਸਾਨੂੰ ਛੇੜਿਆ ਨਾ ਜਾਵੇ ਸਾਨੂੰ ਅਮਨ ਸ਼ਾਂਤੀ ਨਾਲ ਰਹਿਣ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਲਾਗਦੇਆਂ ਸਟੇਟਾਂ ਦੇ ਵਿੱਚ ਜੋ 21 ਮਾਰਚ 2025 ਨੂੰ ਰਾਜ ਸਭਾ ਦੇ ਵਿੱਚ ਅੰਮਿਤ ਸ਼ਾਹ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਦੇ ਵਿਰੁੱਧ ਤੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਰਾ ਟਿੱਪਣੀ ਕਰਕੇ ਸਿੱਖ ਕੌਮ ਦੇ ਜਿਹੜੇ ਹਿਰਦੇ ਆ ਉਹ ਬਲੁੰਦਰੇ ਗਏ ਸਨ ਅੱਜ ਪੂਰੀ ਕੌਮ ਤਰਾ ਤਰਾ ਕਰ ਰਹੀ ਆ ਬਈ 20ਵੀਂ ਸਦੀ ਦੇ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਵਾਲੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਹੀਦੀ ਦਾ ਉਪਾਦੀ ਪ੍ਰਾਪਤ ਹੈ ਭੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਵਿਸ਼ਵ ਦਾ ਚਾਰੇ ਵਰਨਾ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ ਭਾਵੇਂ ਉਹ ਕਿਸੇ ਵੀ ਜਾਤੀ ਜਾਂ ਧਰਮ ਦਾ ਹੋਵੇ 1430 ਅੰਗ ਆਤ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ ਪਰ ਰਾਜ ਸਭਾ ਦੇ ਵਿੱਚ ਅੰਮਿਤ ਸਾਹ ਨੇ ਆਪਣੀ ਨਕਮੀ ਦਿਮਾਗ ਦਾ ਤੇ ਆਪਣੇ ਨਕੰਮੇਪਣ ਦਾ ਤੇ ਹੌਸਲੇਪਣ ਦਾ ਆਪਣੀ ਔਕਾਤ ਦਿਖਾਈ ਆ ਅਸੀਂ ਉਹਨੂੰ ਵਾਰਨਿੰਗ ਵੀ ਦਿੰਨੇ ਆ ਸ਼ਰੋਮਣੀ ਅਕਾਲੀ ਦਾ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਸਬਤ 21 ਮਾਰਚ 2025 ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਆ ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ ਨਹੀਂ ਕੌਮ ਕਦੇ ਬੈਠਦੀ ਨਹੀਂ ਹੈ ਗਰਜਾ ਸਿੰਘ ਤੇ ਬੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ